vai vale. vale.

ਇਹ ਅੱਗੋ ਸਵਾਰੀਆਂ ਜਿਹੜੀਆਂ ਉਹਨਾਂ ਦੀਆਂ ਸਵਾਰੀਆਂ ਦੇ ਜਿਹੜੀਆਂ ਘਾਹ ਕਰਦੇ ਜਿਹੜੇ ਉਹ ਕਹਿੰਦੇ ਸਤਰਾ ਦਾ ਕੀ ਹਾਲ ਹੈ ਦੱਸੋ ਕੀ ਹਾਲ ਹੈ ਕਿੰਨੇ ਜੰਗ ਲੜ ਕੇ ਆਏ ਆ ਕਿੰਨੇ ਦੁਸ਼ਮਣ ਖਤਮ ਕਰਕੇ ਆਏ ਆ ਜਦੋਂ ਇਹ ਕਰ ਪਈ ਨਾ ਤੇ ਸਾਰਿਆਂ ਦੇ ਚਿਹਰੇ ਜਿਹੜੇ ਭੁੱਖ ਦੇ ਨਾਲ ਸਤਾਏ ਹੋਏ ਕਮਲਾਈ ਹੋਏ ਜਿਨ੍ਹਾਂ ਤੇਰਾ ਸਵਾਪ-ਸਵਾਪ ਸੀ ਉਹਨਾਂ ਦੇ ਰਾਜ ਪੁੱਤਰੇ ਨੇ ਰਾਤ ਤਮਲਾਈ ਨੇ ਤੇ ਕਹਿੰਦੇ ਜਦੋਂ ਇਹ ਗੱਲ ਸਵਾਲੀਆਂ ਨੇ ਸੁਣੀ ਤੇ ਅਸੀਂ ਤਾਂ ਸਰਪਰਾ ਤੋਂ ਵੇਰ ਮੋਕੋ ਗਿਆ। ਦੇਵ ਕੋਈ ਰੰਦੇ ਲੱਗਣ ਜਾਂ ਮਕ ਲੋ। ਫਿਰ ਉਹਨਾਂ ਨੂੰ ਦੁੱਕ ਕੇ ਨਾ ਪਾ ਲੰਦੇ। ਆਗੇ ਦਾਗ ਸਿੱਖੀ ਨੂੰ ਲਾ ਕੇ ਕਿੰਨਾ ਕਹਿ ਪਾਪੀਓ ਉਹ ਦਰਜਾ ਸਵਾਲੀਆਂ ਨੇ ਜਿਹੜੀਆਂ ਉਹ 40 ਮੁਕਤੀਆਂ ਦੇ ਉਹਨਾਂ ਨੂੰ ਕਿਵੇਂ ਲਾਹਤਾ ਪਾਉਂਦੀਆਂ ਨੇ ਕਿਵੇਂ ਉਹਨਾਂ ਨੂੰ ਝੱਟਾ ਪਾਈਆਂ ਨੇ ਆਹ ਸਮਝ ਲਈ ਆਹੀ ਕੰਮ ਕਰਕੇ ਫਿਰ ਟਾਈਮ ਸੋ। Tá? Ah! Eu tô करीब तैयारी मकर पहुंची करी तैयारी जा लो टायर पापियों के दाग सुखी लाके दीद चिंता टायर पापियों